ਸੋਚ ਸਕਦੇ ਹੋ ਕਿ ਐਕਸੀਡੈਂਟ ਕਿੰਨਾ ਕੁ ਭੈੜਾ ਹੋਇਆ ਹੋਊਗਾ। ਸਤਿ ਸ਼੍ਰੀ ਅਕਾਲ ਜੀ, ਇਹ ਹੈ ਪੁਲੀ ਲੱਧੂ ਵਾਲੇ ਪੰਪ ਦੇ ਕੋਲੋਂ, ਜਲਾਲਾਬਾਦ ਤੋਂ ਆਉਂਦਿਆਂ ਰਸਤੇ ਦੇ ਵਿੱਚ ਪੁਲੀ ਆਉਂਦੀ ਹੈ। ਇਹਦੇ ਤੇ ਕਿਉਂ ਲਾਇਆ ਗਿਆ? ਇੱਥੇ ਇੱਕ ਹੁਣੇ ਹੁਣੇ ਐਕਸੀਡੈਂਟ ਹੋ ਕੇ ਹਟਿਆ, ਤੁਹਾਨੂੰ ਉਹਦੀ ਲਾਈਵ ਕਵਰੇਜ ਦਿਖਾਉਣ ਲੱਗੇ ਆ। ਗੱਡੀ ਇੱਥੋਂ ਕਿਸੇ ਪਤਾ ਲੱਗਿਆ ਰਾਹਗੀਰ ਤੋਂ ਵੀ ਜਿਹੜਾ ਬੰਦਾ ਗੱਡੀ ਚਲਾ ਰਿਹਾ ਸੀਗਾ, ਉਹਨੂੰ ਜਿਹੜਾ ਇਹ ਕਿਸੇ ਨੇ ਡੰਡਾ ਲਾਇਆ ਸੀ, ਉਹਦੇ ਉੱਤੇ ਇੱਕ ਲਾਲ ਕੱਪੜਾ ਵਲੇਟਿਆ ਸੀਗਾ। ਲਾਲ ਕੱਪੜਾ ਵਲੇਟਣ ਕਾਰਨ ਬੰਦੇ ਨੂੰ, ਡਰਾਈਵਰ ਨੂੰ ਇਹ ਲੱਗਿਆ ਕਿ ਗੱਡੀ ਜਿਹੜੀ ਵੀ ਕੋਈ ਡਰਾਈਵਰ ਨੂੰ ਇਹ ਲੱਗਿਆ ਕਿ ਅੱਗੇ ਕੋਈ ਬੰਦਾ ਆ ਗਿਆ। ਉਹਨੇ ਇੱਕੋ ਦਮ ਕੱਟ ਮਾਰਿਆ ਤੇ ਕੱਟ ਮਾਰਦੇ ਮਾਰਦੇ ਕਿੱਥੋਂ ਤੱਕ ਗਈ ਆ, ਉਹਦੇ ਬਾਰੇ ਤੁਹਾਨੂੰ ਚਰਚਾ ਕਰਾਉਣੇ ਆ, ਦਿਖਾਉਣੇ ਆ। ਗੱਡੀ ਦੇਖੋ ਕਿੰਨੀ ਦੂਰ ਤੱਕ ਆ ਕੇ, ਇੱਥੋਂ ਕੋਈ ਪਤਾ ਲੱਗਿਆ ਕਿ ਖੜਬਾਜ਼ੀਆਂ ਮਾਰਦੀ ਹੋਈ, ਅਲੱਗ-ਅਲੱਗ ਖੜਬਾਜ਼ੀਆਂ ਮਾਰਦੀ ਹੋਈ। ਗੱਡੀ ਦੀ ਸਪੀਡ ਤੁਹਾਨੂੰ ਦੱਸ ਦਿੰਦੇ ਵੀ ਗੱਡੀਆਂ ਜਿਹੜੀਆਂ ਆਉਂਦੀਆਂ ਜਾਂਦੀਆਂ, ਸਪੀਡ ਕਿੰਨੀ ਸਪੀਡ ਹੋਊਗੀ, ਤੁਸੀਂ ਆਈਡੀਆ ਲਾ ਸਕਦੇ ਹੋ। ਆਹ ਗੱਡੀ ਜਾ ਰਹੀ ਆ ਤੇ ਹੁਣ ਜੇ ਇੱਕਦਮ ਅੱਗੋਂ ਬੰਦਾ ਆ ਜਾਵੇ ਤੇ ਕੀ ਕਰੂਗਾ ਨਾ, ਇਹ ਚੀਜ਼ ਸੀਗੀ। ਇਹਦੇ ਬਾਰੇ ਤੁਹਾਨੂੰ ਗੱਡੀ ਦੇ ਹਾਲਾਤ ਦਿਖਾਉਣੇ ਆ, ਗੱਡੀ ਦੇ ਹਾਲਾਤ ਕੀ ਨੇ। ਬੰਦਾ ਬਚ ਗਿਆ, ਇਹ ਪਤਾ ਲੱਗਾ ਕਿ ਇੱਕ ਹੀ ਲੜਕਾ ਸੀ ਜਿਹੜਾ ਗੱਡੀ ਚਲਾ ਰਿਹਾ ਸੀ, ਬੰਦਾ ਬਚ ਗਿਆ ਬਸ। ਬਟ ਇਹਦਾ ਆਹ ਦੇਖ ਲਓ ਗੱਡੀ ਦੇ ਹਾਲਾਤ, ਇਹ ਗੱਡੀ ਦੇਖੋ, ਗੱਡੀ ਦੀ ਕੀ ਹਾਲਤ ਹੋਈ ਹੈ, ਤੁਸੀਂ ਇਹ ਦੇਖ ਸਕਦੇ ਹੋ। ਤੇ ਸੋਚ ਸਕਦੇ ਹੋ ਕਿ ਐਕਸੀਡੈਂਟ ਕਿੰਨਾ ਕੁ ਭੈੜਾ ਹੋਇਆ ਹੋਊਗਾ। ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਉੱਥੇ ਜੋ ਜਗ੍ਹਾ ਬੈਠੀ ਆ, ਪੁਲੀ ਬੈਠੀ ਆ, ਉੱਥੋਂ ਉਹਦਾ ਮੁਰੰਮਤ ਕਰਾਈ ਜਾਵੇ। ਮੁਰੰਮਤ ਕਰਾ ਕੇ ਤਾਂ ਜੋ ਕਿਸੇ ਹੋਰ ਰਾਹਗੀਰ ਦਾ ਨੁਕਸਾਨ ਨਾ ਹੋਵੇ। ਗੱਡੀ ਵੀ PB 61 C 3333। ਦੇਖੋ ਗੱਡੀ ਦੇ ਹਾਲਾਤ। ਅਸੀਂ ਲੰਘ ਰਹੇ ਸੀ ਸੀਗੇ, ਦੇਖੀਏ ਤਾਂ ਪਤਾ ਲੱਗਾ ਗੱਡੀ ਦੇ ਬਹੁਤ ਮਾੜੇ ਹਾਲਾਤ ਨੇ। ਲੱਧੂ ਵਾਲਾ ਪੰਪ ਦੇ ਕੋਲ ਇਹ ਇੱਕ ਜੰਡ ਹੈ, ਜੰਡ ਦੇ ਕੋਲ ਇਹ ਪਈ ਹੈ ਗੱਡੀ, ਪਾਸੇ ਕਰਤੀ ਹੈ ਹੁਣ। ਪਰ ਹਾਲਾਤ ਕਾਫੀ, ਬੰਦਾ ਬਚਣ ਦੇ ਆਸ ਨਹੀਂ, ਪਰ ਬੰਦਾ ਬਚ ਗਿਆ, ਸਾਨੂੰ ਜਿਹੜਾ ਪਤਾ ਲੱਗਿਆ। ਇਹ ਤੁਸੀਂ ਦੇਖ ਰਹੇ ਹੋ, ਹਰੇਕ ਬੰਦਾ ਨੇੜੇ ਜਾ ਕੇ ਪਤਾ ਹੁਣ ਲੱਗ ਰਿਹਾ ਕਿ ਉਹ ਜਗ੍ਹਾ ਤੋਂ ਬੈਠੀ ਹੋਈ ਹੈ ਪੁਲੀ। ਚਲੋ, ਪ੍ਰਸ਼ਾਸਨ ਇਸ ਦੀ ਕੇਅਰ ਕਰੇ।